ਅਸੀਂ ਤਾਂ ਹੀ ਕੁਛ ਕਰ ਹੀ ਨਹੀਂ ਸਕਦੇ, ਸਾਡੇ ਤੋਂ ਉਹਨਾਂ ਨੂੰ ਕੀ ਖਤਰਾ।
ਹੂੰ
ਅਸੀਂ ਅੱਜ ਤੱਕ ਨਾ ਕਿਸੇ ਦਾ ਮਾੜਾ ਕਰਿਆ ਨਾ ਕਰਨਾ ਗਾ।
ਹੂੰ
ਕਿ ਸਾਨੂੰ ਪਤਾ ਵੀ ਨਹੀਂ ਸੀਗਾ ਵੀ ਜਸਪ੍ਰੀਤ ਆ, ਸਾਨੂੰ ਤਾਂ Encounter ਤੋਂ ਬਾਅਦ ਪਤਾ ਲੱਗਦਾ ਵੀ ਸਾਡੇ ਪਿੰਡ ਦਾ ਹੀ ਜਸਪ੍ਰੀਤ ਸੀਗਾ ਜਿਹਨੇ ਸਾਡਾ ਬੱਚਾ ਚੱਕਿਆ।
ਉਹ ਕਹਿੰਦੇ ਲੋੜ ਸੀਗੀ ਪੈਸੇ ਦੀ, ਕਹਿੰਦੇ ਅ, ਜਸਪ੍ਰੀਤ ਦਾ ਪਰਿਵਾਰ ਆ ਜਿਹੜਾ ਕਿ ਕਹਿੰਦੇ ਉਹਨੂੰ ਪਰਿਵਾਰ ਨੂੰ ਕੋਈ ਲੋੜ ਸੀ ਪੈਸਿਆਂ ਦੀ, ਕਹਿੰਦੇ ਤਾਂ ਹੋ ਸਕਦਾ।
ਸਾਨੂੰ ਕੋਈ ਲੋੜ ਨਹੀਂ ਜੀ, ਜੇ ਸਾਨੂੰ ਲੋੜ ਹੁੰਦੀ ਸਾਡਾ ਬੱਚਾ ਸਾਨੂੰ ਦੱਸਦਾ।
ਬਾਕੀ ਮੂਹਰੇ ਹੁਣ ਉਹ ਵਿਆਹ ਕਹਿਣ ਤੇ ਵੀ ਉਹਨੇ ਆਉਣਾ, ਵਿਆਹ ਤਾਂ ਉਹਨੇ ਉੱਧਰ ਕਰਾ ਲਿਆ ਸੀ ਤੇ ਆਪੇ, ਤੇ ਹੁਣ ਉਹਨੇ ਮਤਲਬ ਇੱਥੇ ਪਾਰਟੀ ਪੂਰਟੀ ਕਰਨੀ ਸੀ, ਕਹਿੰਦੇ ਵੀ ਵੀਹ ਲੱਖ ਰੁਪਈਆ ਵੀ ਲਾਵਾਂਗੇ, ਵੀਹ ਪੱਚੀ ਲੱਖ ਰੁਪਈਆ ਲਾਵਾਂਗੇ।
ਵੀ ਪਹਿਲਾਂ ਅਸੀਂ ਕੁੜੀ ਦਾ ਵਿਆਹ ਕਰਿਆ, ਉਹ ਤੋਂ ਫੜੇ ਤੇ ਕੁੜੀ ਦਾ ਵਿਆਹ ਕਰਿਆ, ਉਹ ਤੋਂ ਫੜੇ ਤੇ।
ਹੂੰ
ਤੇ ਬਾਕੀ ਉਹਦਾ ਹੁਣ ਉਹ ਦਾਦੇ ਨੇ, ਤੁਸੀਂ ਵੀਡੀਓ ਸੁਣੀਆਂ ਹੋਣਗੀਆਂ, ਕਿਹਾ ਵੀ ਗਹਿਣੇ ਵੀ ਦਿੱਤੇ ਵੇ ਸੀ ਇਹਨਾਂ ਦੇ ਕਰਾਉਣ ਨੂੰ।
ਆ ਲੈਂਦੇ ਹਾਂ। ਦਸ ਤੋਲੇ ਸਿਉਣਾ ਮੇਰੀ ਨੂੰਹ ਜੋਗਾ ਮੇਰੇ ਲਵੇ ਹੈਗਾ, ਜਿਹੜਾ ਉਹ ਕਹਿੰਦਾ ਵੀ ਉਹਨਾਂ ਨੂੰ ਸਿਉਣੇ ਕਰਕੇ ਲੋੜ ਸੀਗੀ।
ਤੇ ਇਸ ਕਰਕੇ ਉਹਨਾਂ ਨੂੰ ਪੈਸੇ ਦੀ ਤਾਂ ਲੋੜ ਸੀ, ਪੈਸਾ ਉਹਨਾਂ ਕੋਲ ਹੈ ਨਹੀਂ ਸੀ, ਮਤਲਬ ਇਸ ਕਰਕੇ ਉਹਦੇ ਤੇ ਦਬਾਅ ਵੀ ਤੇ ਵੀ ਮਤਲਬ ਪੈਸੇ
ਕਰਕੇ ਸਾਨੂੰ ਮਾਰਨਾ ਚਾਹੁੰਦੇ ਨੇ ਜੀ, ਗਰੀਬ ਕਹਿ ਕਹਿ ਕੇ ਮਾਰਨਾ ਚਾਹੁੰਦੇ ਨੇ ਸਾਨੂੰ।
ਸਾਡੀ ਜ਼ਮੀਨ ਉਹਨਾਂ ਦੇ ਨਾਲ ਲੱਗਦੀ ਆ।
ਉਹ
ਉਹ ਤਾਂ ਕਹਿੰਦੇ ਸਾਨੂੰ ਖਤਰਾ, ਕਹਿੰਦੇ ਹੁਣ ਵੀ ਖਤਰਾ ਉਹਨਾਂ ਤੋਂ।
ਤਾਂ ਅਸੀਂ ਤਾਂ ਕੁਛ ਕਰਦੇ ਹੀ ਨਹੀਂ ਨਾ, ਅਸੀਂ ਬੱਚਾ
ਅਸੀਂ ਤਾਂ
ਹੂੰ
ਅਸੀਂ ਨਹੀਂ ਕੁਛ ਕਰਦੇ।
ਅਸੀਂ ਤਾਂ ਜ਼ਮੀਨ ਵੀ ਇਸੇ ਮਾਰੇ ਨੇ ਠੇਕੇ 'ਤੇ ਦੇਤੀ ਵੀ ਉਹਨਾਂ ਨੇ ਮੱਥੇ ਨਹੀਂ ਲੱਗਣਾ ਜੀ।
ਮਤਲਬ ਚੱਕਣ ਵੇਲੇ ਜਿਹੜੇ ਕੱਪੜੇ ਪਾਏ ਹੋਏ ਨੇ, ਉਹੀ ਕੱਪੜੇ ਇੱਕ ਦਿਨ ਅੱਗੋਂ ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਦੇ ਪਿੰਡ ਵਿੱਚ ਫਿਰਦਿਆਂ ਦੇ ਆਉਂਦੇ ਨੇ।
ਇੱਧਰ Punjab 'ਚ ਚਿੱਟੇ ਬੂਟ ਨਹੀਂ ਮਿਲਦੇ ਕਿ Punjab 'ਚ ਕਾਲੇ ਕੋਟ ਨਹੀਂ ਮਿਲਦੇ ਹੈਗੇ?
ਹੂੰ
Punjab 'ਚ ਚਿੱਟੇ ਬੂਟ ਵੀ ਮਿਲਦੇ ਨੇ, ਕਾਲੇ ਕੋਟ ਵੀ ਮਿਲਦੇ ਨੇ।
ਤੁਸੀਂ ਵੀ ਹੋਰ ਵੀ ਕਹਿੰਦੇ ਇਲਜ਼ਾਮ ਲਾ ਰਹੇ ਸਾਡੇ ਤੇ ਵੀ ਅਸੀਂ ਵੀ ਜਿਸ ਦਿਨ ਡੈਥ ਹੋਈ ਆ ਮੁੰਡੇ ਦੀ, ਐਨਕਾਊਂਟਰ ਆ, ਵੀ ਘਰੇ ਲੱਡੂ ਵੰਡੇ ਉਹਨਾਂ ਨੇ।
ਹਾਂਜੀ, ਉਹਨਾਂ ਨੇ ਲੱਡੂ ਵੰਡੇ ਨੇ। ਜੇ ਉਹਨਾਂ ਨੂੰ ਦੁੱਖ ਹੁੰਦਾ, ਸਾਡੇ ਨਾਲ ਹਮਦਰਦੀ ਹੁੰਦੀ, ਉਹ ਲੱਡੂ ਨਹੀਂ ਸੀ ਵੰਡਦੇ ਉਹ।
ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਸੀਹਾਂ ਦੌਦ ਦਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ। ਇੱਕ ਭਵਕੀਰਤ ਬੱਚਾ ਦਾ ਜਿਹੜਾ ਕਿਡਨੈਪ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਕਿ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਰਲ ਕੇ ਜਿਹੜੀ ਕਿ ਕਾਰਵਾਈ ਕਰਦੀ ਹੈ, ਜਿਸ ਵਿੱਚ ਦੂਸਰੇ ਦਿਨ ਜਸਪ੍ਰੀਤ ਨੌਜਵਾਨ ਜਿਹੜਾ ਕਿ ਪੁਲਿਸ ਵੱਲੋਂ Encounter ਕਰਕੇ ਜਿਹੜਾ ਕਿ ਬੱਚੇ ਨੂੰ ਮਾਰ ਦਿੱਤਾ ਜਾਂਦਾ ਹੈ। ਸੋ ਇਸ ਸਮੇਂ ਅੱਜ ਜਿਹੜਾ ਬੱਚਾ ਕਿਡਨੈਪ ਹੁੰਦਾ ਭਵਕੀਰਤ, ਉਸ ਪੱਖ ਵੱਲੋਂ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕੀਤਾ ਗਿਆ ਅਤੇ ਜਸਪ੍ਰੀਤ ਦੇ ਪਰਿਵਾਰ ਵੱਲੋਂ ਜਿਹੜੇ ਕਿ ਉਸ ਪਰਿਵਾਰ 'ਤੇ ਦੱਸਿਆ ਜਾ ਰਿਹਾ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਕੁਝ ਨਾ ਕੁਝ ਜਿਹੜਾ ਕਿ ਗਲਤ ਤਰੀਕੇ ਨਾਲ ਪੁਲਿਸ ਨਾਲ ਰਲ ਕੇ ਜਿਹੜਾ ਬੱਚਾ ਮਾਰਿਆ ਗਿਆ। ਸੋ ਅੱਜ ਇਸ ਸਮੇਂ ਅਸੀਂ ਜਸਪ੍ਰੀਤ ਦੇ ਪਰਿਵਾਰ ਨਾਲ ਜਾਣਾਂਗੇ ਵੀ ਕੀ ਇਸ ਪਰਿਵਾਰ ਦੇ ਮਨ ਵਿੱਚ ਹੈ ਅਤੇ ਜਿਹੜਾ ਕੋਰਟ ਵੱਲ ਰੁਖ ਕੀਤਾ ਹੈ ਅਤੇ ਕੋਰਟ ਵੱਲ ਕੀ ਇਹਨਾਂ ਨੂੰ ਜਿਹੜਾ ਕਿ ਸਬੂਤ ਲੈ ਕੇ ਜਾਂ ਕੀ ਕੀ ਪੱਖ ਲੈ ਕੇ ਕੋਰਟ ਦੇ ਵੱਲ ਜਿਹੜਾ ਕਿ ਗਏ ਨੇ। ਅਹ ਕੀ ਨਾਮ ਭੈਣ ਜੀ ਤੁਹਾਡਾ?
ਬਲਜੀਤ ਕੌਰ ਹੈ ਜੀ।
ਤੁਸੀਂ ਜਸਪ੍ਰੀਤ ਦੇ ਮਾਤਾ ਜੀ ਹੋ?
ਹਾਂਜੀ।
ਅਹ ਕੀ ਮਾਮਲਾ ਜੀ ਹੁਣ, ਮਤਲਬ ਜਿਵੇਂ ਉਹ ਪਰਿਵਾਰ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਵੀ ਅਹ ਤੁਸੀਂ ਤੁਹਾਡੇ ਤੁਹਾਡੇ ਤੋਂ ਖਤਰਾ ਗਾ, ਕੀ ਹੈ ਗੱਲ, ਕੀ ਹੈ ਹੁਣ ਨਿਕਲ ਕੇ ਆ ਰਹੀ ਹੈ?
ਅਸੀਂ ਤਾਂ ਹੀ ਕੁਛ ਕਰ ਹੀ ਨਹੀਂ ਸਕਦੇ, ਸਾਡੇ ਤੋਂ ਉਹਨਾਂ ਨੂੰ ਕੀ ਖਤਰਾ।
ਹੂੰ
ਅਸੀਂ ਅੱਜ ਤੱਕ ਨਾ ਕਿਸੇ ਦਾ ਮਾੜਾ ਕਰਿਆ ਨਾ ਕਰਨਾ ਗਾ।
ਹੂੰ ਹੂੰ
ਕਦੇ ਅਸੀਂ ਕੁੱਤੇ ਦੇ ਸੋਟੀ ਨਹੀਂ ਮਾਰੀ, ਅਸੀਂ ਬੰਦਿਆਂ ਨੂੰ ਤਾਂ ਕੀ ਮਾਰਨਾ।
ਹੂੰ
ਉਹਨਾਂ ਨੇ ਬੰਦਾ ਮਾਰਤਾ, ਕੋਈ ਗੱਲ ਨਹੀਂ, ਮਰਵਾਤਾ, ਉਹ ਤਾਂ ਪਹਿਲਾਂ ਤੋਂ ਇੱਕਣ ਕਰਦੀ ਆਏ ਨੇ।
ਹੂੰ ਨਹੀਂ, ਤੁਹਾਨੂੰ ਕਿਵੇਂ, ਕੀ ਤੁਹਾਨੂੰ ਸ਼ੱਕ ਆ ਵੀ ਜਿਹੜਾ ਜੇ ਇਹ ਐਨਕਾਊਂਟਰ ਹੋਇਆ ਵੀ ਇਹ ਜਸਪ੍ਰੀਤ ਵੀ ਉਹ ਨਾਲ ਸੀਗੇ ਜਾਂ ਹੋਰ ਸੀ?
ਹਾਂਜੀ। ਸਰ, ਉਹਦਾ ਦਾਦਾ ਇੱਕ ਦਿਨ ਸਾਡੇ ਘਰੇ ਆਇਆ ਸੀਗਾ, ਉਹ ਕਹਿ ਕੇ ਗਿਆ, ਕਹਿੰਦਾ ਮੈਨੂੰ ਡੇਢ ਵਜੇ ਫੋਨ ਆਇਆ ਸੀ ਵੀ ਤੁਹਾਡੇ ਪਿੰਡ ਦਾ ਬਿੱਟੂ ਦੋਜੀ ਆ, ਵੀ ਉਹਦਾ ਮੁੰਡਾ ਬਾਹਰੋਂ ਆਇਆ ਹੋਇਆ।
ਹੂੰ ਬਿੱਟੂ ਦੋ ਜੀ ਤੁਹਾਡੇ ਘਰਾਂ ਨੂੰ ਕਹਿੰਦੇ ਨੇ?
ਹਾਂਜੀ, ਇਹਨਾਂ ਦਾ ਨਾਂ ਬਿੱਟੂ ਦੋਜੀ ਹੈ।
ਹੂੰ ਹੂੰ
ਕਹਿੰਦੇ ਵੀ ਬਿੱਟੂ ਦੋਜੀ ਆ, ਵੀ ਉਹਦਾ ਮੁੰਡਾ ਬਾਹਰੋਂ ਆਇਆ ਹੋਇਆ। ਦੇਖੋ ਜੀ, ਹੁਣ ਉਹ ਮੁੱਕਰ ਜਾਣ, ਕੋਈ ਗੱਲ ਨਹੀਂ।
ਹੂੰ
ਉਸ ਟਾਈਮ ਸਾਡੀ ਇਹ ਗਲਤੀ ਹੈ ਵੀ ਜੇ ਸਾਡਾ ਰਿਕਾਰਡਿੰਗ ਲਾ ਕੇ ਜੇਬ 'ਚ ਫੋਨ ਪਾਇਆ ਹੁੰਦਾ, ਫਿਰ ਅਸੀਂ ਦੱਸਦੇ ਸਹੀ।
ਹੂੰ
ਠੀਕ ਆ, ਹੁਣ ਮੁੱਕਰ ਜਾਣਗੇ, ਕੋਈ ਗੱਲ ਨਹੀਂ। ਜਿਹੜੀ ਗੱਲ ਅਸੀਂ ਕੇਰਾਂ ਕਹਿਤੀ, ਅਸੀਂ ਉਹੀ ਕਹਾਂਗੇ, ਨਾ ਅਸੀਂ ਉਹ ਗੱਲ ਤੋਂ ਮੁੱਕਰੀਏ ਨਾ ਪਿੱਛੇ ਹਟੀਏ।
ਹੂੰ ਹੂੰ ਕੀ ਲੱਗਦਾ ਤੁਸੀਂ ਕੋਰਟ ਵੱਲੋਂ ਕੀਤਾ, ਉਮੀਦ ਆ ਤੁਹਾਡੇ ਕੋਲ ਕੀ ਪੁ- ਪੁਖਤਾ ਸਬੂਤ ਨੇ ਇਸ ਤਰ੍ਹਾਂ ਦੇ ਜਿਹੜੇ ਕਿ ਅ, ਕੋਰਟ ਦਾ ਪੱਖ ਤੁਹਾਡੇ ਵੱਲ ਜਾਵੇਗਾ?
ਹਾਂਜੀ। ਦੇਖੋ ਜੀ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਸੱਚੇ ਹੋਵਾਂਗੇ, ਸਾਨੂੰ ਇਨਸਾਫ ਮਿਲ ਜੂਗਾ ਜੀ। ਜੇ ਉਹ ਸੱਚੇ ਨੇ ਤਾਂ ਉਹ ਬਰੀ ਹੋ ਜਾਣਗੇ, ਉਹਨਾਂ ਨੂੰ ਤੜਫਣ ਦੀ ਤਾਂ ਕੋਈ ਲੋੜ ਹੀ ਨਹੀਂ ਗੀ।
ਹੂੰ ਹੂੰ ਹੂੰ
ਜੇ ਉਹ ਸਹੀ ਨੇਗੇ, ਉਹਨਾਂ ਨੂੰ ਤਾਂ ਇੱਕਣ ਕਰਨ ਦੀ ਲੋੜ ਹੀ ਨਹੀਂ। ਉਹ ਸੱਚੇ ਨੇ, ਸਾਬਤ ਹੋ ਜਾਣਗੇ, ਸਹੀ ਬਰੀ ਹੋ ਜਾਣਗੇ।
ਹੂੰ ਹੂੰ ਉਹ ਕਹਿੰਦੇ ਲੋੜ ਸੀ ਕੋਈ ਪੈਸੇ ਦੀ, ਕਹਿੰਦੇ ਅ, ਜਸਪ੍ਰੀਤ ਦਾ ਪਰਿਵਾਰ ਆ ਜਿਹੜਾ ਕਿ ਕਹਿੰਦੇ ਉਹਨੂੰ ਪਰਿਵਾਰ ਨੂੰ ਕੋਈ ਲੋੜ ਸੀ ਪੈਸਿਆਂ ਦੀ, ਕਹਿੰਦੇ ਤਾਂ ਹੋ ਸਕਦਾ।
ਹਾਂਜੀ। ਨਹੀਂ ਸਰ, ਸਾਨੂੰ ਕੋਈ ਲੋੜ ਨਹੀਂ ਦੀ।
ਹੂੰ
ਜੇ ਸਾਨੂੰ ਲੋੜ ਹੁੰਦੀ, ਸਾਡਾ ਬੱਚਾ ਸਾਨੂੰ ਦੱਸਦਾ ਜੇ ਲੋੜ ਹੁੰਦੀ।
ਹੂੰ ਹੂੰ
ਠੀਕ ਹੈ ਜੀ। ਅਸੀਂ ਬੱਚਾ ਤੋਰਿਆ, ਅਸੀਂ ਆਪਦੇ ਸਿਰ 'ਤੇ ਤੋਰਿਆ। ਅਸੀਂ ਕੋਈ ਰਿਸ਼ਤੇਦਾਰ ਜਾਂ ਕਿਸੇ ਪਿੰਡ ਦੇ ਤੋਂ ਵੀ ਪੰਜ ਰੁਪਈਏ ਨਹੀਂ ਫੜੇ।
ਹੂੰ
ਹੋਰ ਵੀ ਕੋਈ ਪਿੰਡ 'ਚੋਂ ਆ ਕੇ ਕਹਿ ਦੇਵੇ ਵੀ ਅਸੀਂ ਉਹ ਤੋਂ ਉਹਨਾਂ ਨੇ ਪੈਸੇ ਦੇਣੇ ਨੇ ਸਾਡੇ, ਅਸੀਂ ਕਿਸੇ ਦੇ ਪੰਜ ਰੁਪਈਏ ਰੱਖੇ ਨਹੀਂ।
ਹੂੰ
ਕਿਸੇ ਤੋਂ ਕੰਮ ਕਰਾਉਣੇ, ਕੁਛ ਕਰਾਉਣੇ ਆ, ਚਾਹੇ ਅਗਲੇ ਤੋਂ ਕੁਛ ਵੀ, ਅਸੀਂ ਜਦੀ ਅਗਲੇ ਦੇ ਪੈਸੇ ਦਿੰਦੇ ਹਾਂ।
ਹੂੰ ਹੂੰ ਹੂੰ
ਸਾਨੂੰ ਕੋਈ ਲੋੜ ਨਹੀਂ ਸੀ। ਪਹਿਲਾਂ ਅਸੀਂ ਜ਼ਮੀਨ ਵੀ ਇਹਦੇ ਨਾਲ ਗਹਿਣੇ ਲਈ ਆ। ਜੇ ਸਾਡੇ ਲਈ ਪੈਸੇ ਸੀ, ਅਸੀਂ ਤਾਂ ਹੀ ਇਹਦੇ ਨਾਲ ਜ਼ਮੀਨ ਗਹਿਣੇ ਲਈ ਤੀ ਸਾਂਝੀ।
ਹੂੰ
ਬਿਨਾਂ ਪੈਸਿਆਂ ਤੋਂ ਇਹਨੇ ਸਾਡੇ ਨਾਲ ਜ਼ਮੀਨ ਉਹੀ ਕਰਾਤੀ ਸੀਗੀ, ਰਜਿਸਟਰੀ ਆ ਇਹਨਾਂ ਦੇ ਹੱਥ 'ਚ ਆ, ਬਿਨਾਂ ਪੈਸਿਆਂ ਤੋਂ ਹੀ ਜ਼ਮੀਨ ਗਹਿਣੇ ਲਈ ਗਈ ਸੀ।
ਹੂੰ ਅੱਛਾ, ਤੁਸੀਂ ਸਾਂਝੀ ਲਈ ਸੀ ਦੋਨਾਂ ਨੇ?
ਹਾਂਜੀ, ਅਸੀਂ ਉਹਨਾਂ ਨਾਲ ਸਾਂਝੀ ਮੰਨ ਲਓ ਦੋ ਦੇ ਬੰਦੇ ਦੀ ਜ਼ਮੀਨ ਲਈ ਸੀ ਅਤੇ ਤਰਤਾਲੀ ਲੱਖ 'ਚ।
ਹੂੰ ਉਹ ਤੁਹਾਡਾ ਅ, ਮਤਲਬ ਵੰਡ ਬਣੇ ਹੋ ਗਏ ਸੀ ਉਸ ਚੀਜ਼ ਦਾ?
ਹਾਂਜੀ, ਹੋ ਗਿਆ ਸੀਗਾ।
ਹੂੰ ਅੱਛਾ, ਤੁਸੀਂ ਵੀ ਹੋਰ ਵੀ ਕਹਿੰਦੇ ਇਲਜ਼ਾਮ ਲਾ ਰਹੇ ਸਾਡੇ ਤੇ ਵੀ ਅਸੀਂ ਵੀ ਜਿਸ ਦਿਨ ਡੈਥ ਹੋਈ ਆ ਮੁੰਡੇ ਦੀ, ਐਨਕਾਊਂਟਰ ਆ, ਵੀ ਘਰੇ ਲੱਡੂ ਵੰਡੇ ਉਹਨਾਂ ਨੇ।
ਹਾਂਜੀ, ਉਹਨਾਂ ਨੇ ਲੱਡੂ ਵੰਡੇ ਨੇ। ਜੇ ਉਹਨਾਂ ਨੂੰ ਦੁੱਖ ਹੁੰਦਾ, ਸਾਡੇ ਨਾਲ ਹਮਦਰਦੀ ਹੁੰਦੀ, ਉਹ ਲੱਡੂ ਨਹੀਂ ਸੀ ਵੰਡਦੇ।
ਹੂੰ
ਉਹ ਚਲੋ ਕਹਿ ਪਹਿਲਾਂ ਉਹ ਕਹਿ ਰਹੇ ਨੇ ਹੁਣ ਜਿੱਦੇ ਦੁਬਾਰੇ ਫੋਨ ਆਇਆ ਵੀ ਮੈਨੂੰ ਤਾਂ ਪੰਜ ਵਜੇ ਪਤਾ ਲੱਗਿਆ।
ਹੂੰ ਹੂੰ
ਪਹਿਲਾਂ ਡੇਢ ਵਜੇ ਕਹਿ ਗਿਆ, ਜਿੱਦੇ ਦੁਬਾਰੇ ਫੋਨ ਕਰਿਆ ਹੁਣ ਕਹਿੰਦਾ ਮੈਨੂੰ ਪੰਜ ਵਜੇ ਪਤਾ ਲੱਗਿਆ।
ਹੂੰ
ਤੇ ਠੀਕ ਹੈ ਜੀ, ਪੰਜ ਵਜੇ ਉਹਨੂੰ ਪਤਾ ਲੱਗਿਆ, ਕਹਿੰਦਾ ਪਿੰਡ ਦਾ ਮੁੰਡਾ ਸੀਗਾ, ਮੈਨੂੰ ਤਾਂ ਇਹ ਪਤਾ ਲੱਗਿਆ।
ਹੂੰ
ਇਹਨੇ ਫਿਰ ਮੋੜ ਕੇ ਇਹੀ ਗੱਲ ਕਹੀ ਹੈ, ਇਹ ਰਿਕਾਰਡਿੰਗ ਤਾਂ ਸਾਡੇ ਲਈ ਹੈਗੀ ਆ।
ਹੂੰ
ਕਹਿੰਦਾ ਵੀ ਜੇ ਪਿੰਡ ਦਾ ਮੁੰਡਾ ਸੀ ਉਹ ਮਰਵਾਉਣਾ ਸੀ, ਜੇ ਤੈਨੂੰ ਇਹ ਪਤਾ ਲੱਗ ਗਿਆ ਸੀ ਵੀ ਪਿੰਡ ਦਾ ਮੁੰਡਾ, ਫਿਰ ਉਹ ਮਰਵਾਉਣਾ ਸੀ।
ਹੂੰ
ਤਾਂ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਹੁਣ ਤੂੰ ਸਾਡੇ ਵੀ ਜੇ ਗੋਲੀਆਂ ਮਰਵਾਉਣੀਆਂ ਨੇ ਮਰਵਾ ਸਕਦਾ।
ਹੂੰ ਹੂੰ ਨਹੀਂ, ਲੱਡੂ ਤਾਂ ਉਹ ਕਹਿੰਦੇ ਵੀ ਲੋਕ ਲੈ ਕੇ ਆਨੇ ਆਪੇ ਹੀ, ਜਾਂ ਬ- ਮ- ਵੀ ਮੰਤਰੀ ਹੰਤਰੀ ਆਉਣਾ ਸੀ, ਵੀ ਲੋ- ਲੋਕ ਲੈ ਕੇ ਆਏ, ਵੀ ਸਾਨੂੰ ਤਾਂ ਪਤਾ ਹੀ ਲੱਡੂਆਂ ਬਾਰੇ।
ਹਾਂਜੀ। ਫਿਰ ਅਸੀਂ ਤਾਂ ਲੋਕਾਂ ਨੂੰ ਵੀ ਕਹਿਣੇ ਆ ਜੀ, ਅਸੀਂ ਕਹਿੰਦੇ ਆ ਵੀ ਲੋਕਾਂ ਨੂੰ ਇੱਕ ਬਚੇ ਦਾ ਤਾਂ ਖੁਸ਼ੀ ਸੀਗੀ ਵੀ ਹਾਂ ਬਚ ਕੇ ਆ ਗਏ।
ਹੂੰ ਹੂੰ ਹੂੰ
ਅੱਠ ਸਾਲ ਦਾ, ਬਾਈ ਸਾਲ ਦੇ ਮਰੇ ਦਾ ਕਿਸੇ ਨੂੰ ਦੁੱਖ ਨਹੀਂ ਸੀ ਨਾ।
ਹੂੰ
ਹਾਂਜੀ, ਕਿਸੇ ਦੀ ਵੀ ਔਲਾਦ ਤੋਂ ਮਾੜਾ ਹੋ ਸਕਦਾ, ਆਪਾਂ ਕਦੇ ਵੀ ਔਲਾਦ ਦਾ ਮਾਣ ਨਹੀਂ ਕਰਨਾ ਚਾਹੀਦਾ।
ਹੂੰ
ਸਭ ਲਾ- ਬੱਚਿਆਂ ਵਾਲੇ ਨੇ, ਕਿਸੇ ਦੇ ਵੀ ਬੱਚੇ ਤੋਂ ਕੁਛ ਵੀ ਹੋ ਸਕਦਾ ਗਾ।
ਜੀ ਹੂੰ
ਜੇ ਉਹਨਾਂ ਦੇ ਆਪਦੇ ਘਰ ਦਾ ਬੱਚਾ ਹੁੰਦਾ ਫਿਰ ਉਹ ਉਹਦੇ ਗੋਲੀ ਮਰਵਾਉਂਦੇ?
ਹੂੰ ਕੋਰਟ ਮੁਤਾਬਕ ਜੇ ਮਤਲਬ ਜੋ ਗਲਤ ਕੀਤਾ ਵੀ ਜਸਪ੍ਰੀਤ ਨੇ, ਚਲੋ ਕੋਰਟ ਸਜ਼ਾ ਦਿੰਦਾ ਤੁਹਾਡੇ ਕਹਿਣ ਮੁਤਾਬਕ।
ਹਾਂਜੀ, ਅਸੀਂ ਤਾਂ ਕਹਿੰਦੇ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ, ਕੋਰਟ ਸਜ਼ਾ ਦੇ ਦਿੰਦਾ।
ਹੂੰ ਹੂੰ
ਚਲੋ ਇਨਕੁਆਰੀ ਹੋਊਗੀ, ਉਹ 'ਚ ਪਤਾ ਲੱਗ ਜੂ ਵੀ ਜਸਪ੍ਰੀਤ ਨੇ ਆਪ ਕਰਿਆ ਜਾਂ ਕਿਸੇ ਨੇ ਕਰਵਾਇਆ ਗਾ।
ਹੂੰ
ਠੀਕ ਹੈ ਜੀ। ਬੱਚਾ ਬਾਹਰੇ ਭੇਜਿਆ ਸੀ, ਅਸੀਂ ਆਪਦੇ ਸਿਰ 'ਤੇ ਭੇਜਿਆ ਸੀ, ਅਸੀਂ ਕਿਸੇ ਤੋਂ ਪੰਜ ਰੁਪਈਏ ਨਹੀਂ ਲਏ।
ਹੂੰ।
ਅਸੀਂ ਬੱਚ ਬੇਟੀ ਵਿਆਹੀ ਆਪਦੇ ਸਿਰ 'ਤੇ ਵਿਆਹੀ, ਅਸੀਂ ਕਿਸੇ ਤੋਂ ਪੰਜ ਰੁਪਈਏ ਨਹੀਂ ਲਏ।
ਕੀ ਲੱਗਦਾ ਵੀ ਅੱਜ ਜਿਹੜਾ ਉਹਨਾਂ ਨੇ ਗੁਰਦੁਆਰੇ ਇਕੱਠ ਕੀਤਾ, ਕੀ ਲੋੜ ਪੈ ਗਈ ਤੀ ਇਹਨਾਂ ਨੂੰ ਮਤਲਬ ਲੋਕ ਇਕੱਠੇ ਕਰਕੇ ਇਹ ਗੱਲ ਕਹਿਣ ਦੀ?
ਉਹ ਸਾਰਾ ਹੁਣ ਪਿੰਡ ਇਹ ਕਹਿਣ ਲੱਗ ਗਿਆ ਸੀ, ਦੁਨੀਆ ਤੇ ਵੀ ਦੇਖ ਲਓ ਤੁਸੀਂ, ਕਮੈਂਟ ਆਉਂਦੇ ਆਗੇ, ਆਪਾਂ ਦੇਖਦੇ ਹਾਂ, ਅਤੇ ਪਿੰਡ ਦੇ ਵੀ ਸਾਰੇ ਇੱਕ ਵਾਰੀ ਇਹ ਕਹਿਣ ਲੱਗ ਗਏ ਸੀ ਵੀ ਹਾਂ, ਇਹਨਾਂ ਨੇ ਗਲਤ ਕੀਤਾ।
ਹੂੰ
ਫਿਰ ਉਹਨਾਂ ਨੇ ਹੁਣ ਉਹ ਆਪਦੇ ਉਹ ਕਰਨਾ ਚਾਹੁੰਦੇ ਸੀ, ਸਫਾਈ ਦੇਣਾ ਚਾਹੁੰਦੇ ਸੀ।
ਹੂੰ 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 ਹੂੰ
ਹਾਂਜੀ, ਸਾਰਾ ਪਿੰਡ ਕਹਿਣ ਲੱਗ ਗਿਆ ਸੀ ਵੀ ਇਹਨਾਂ ਨੇ ਗਲਤ ਕੀਤਾ।
ਹੂੰ
ਫਿਰ ਇਹ ਕਹਿੰਦੇ ਨੇ ਵੀ ਪਿੰਡ ਦਿਆਂ ਨੇ ਲੱਡੂ ਵੰਡੇ ਨੇ, ਜਿਹੜੇ ਉਦੋਂ ਬਾਅਦ 'ਚ ਵੀ ਇਹ ਘਰੇ ਗਈਆਂ ਮਾਈਆਂ ਜਾਂਦੀਆਂ ਸੀ ਪਿੰਡ 'ਚੋਂ, ਉਹਨਾਂ ਨੂੰ ਕਾਹਤੋਂ ਫਿਰ ਲੱਡੂ ਬਰਫੀ ਦਿੰਦੇ ਸੀਗੇ ਘਰੇ ਗਿਆਂ ਨੂੰ?
ਹੂੰ ਹੂੰ
ਫੋਕੀ ਚਾਹ ਪਿਆ ਦਿਆ ਕਰਦੇ।
ਹੂੰ
ਠੀਕ ਆ, ਉਹਨਾਂ ਨੂੰ ਹਮਦਰਦੀ ਸੀ, ਪਿੰਡ ਦਿਆਂ ਨੇ ਲੱਡੂ ਵੰਡ ਤੇ ਉਹ ਸਾਡੇ ਬੱਚੇ ਦੇ ਕੋਈ ਅਫਸੋਸ ਕਰਨ ਆਇਆ ਉਹਨਾਂ ਦਾ? ਕੋਈ ਵੀ ਅਫਸੋਸ ਕਰਨ ਨਹੀਂ ਆਇਆ। ਸਾਡਾ ਤਾਂ ਕੋਈ ਕਸੂਰ ਨਹੀਂ ਸੀਗਾ।
ਹੂੰ
ਸਾਡੇ ਸਾਰੀ ਪੁੱਛ ਗਿੱਛ ਹੋ ਗਈ ਸੀ, ਕੈਮਰੇ ਚੈੱਕ ਹੋ ਗਏ ਸੀ, ਸਾਡਾ ਤਾਂ ਕੋਈ ਕਸੂਰ ਨਹੀਂ ਸੀ।
ਹੂੰ ਹੂੰ
ਜਿਹੜੀ ਇਹ ਫੋਟੋ ਕਹਿ ਰਹੇ ਨੇਗੇ ਵੀ ਜਸਪ੍ਰੀਤ ਆ, ਬੂਟ ਪਾਏ, ਬੂਟ ਦੇਖ ਕੇ ਕਹਿ ਰਹੇ ਨੇ, ਮੇਰਾ ਬੱਚਾ ਤਾਂ ਪੱਗ ਬੰਨ੍ਹਦਾ ਸੀਗਾ।
ਹੂੰ ਹੂੰ
ਜਿਹੜੇ ਉਹ ਬੱਚੇ ਨੇ ਦੋਵੇਂ ਰੋਡੇ ਨੇਗੇ।
ਜਿਹੜੇ ਕਿਡਨੈਪ ਕੀਤੇ ਜਿਨ੍ਹਾਂ ਨੇ। ਹੂੰ
ਹਾਂਜੀ, ਉਹ ਤਾਂ ਦੋਵੇਂ ਰੋਡਿਆਂ ਦੀ ਫੋਟੋ ਹੈਗੀ ਮੋਟਰਸਾਈਕਲ 'ਤੇ ਜਿਹੜੀ। ਇੱਧਰ Punjab 'ਚ ਚਿੱਟੇ ਬੂਟ ਨਹੀਂ ਮਿਲਦੇ ਕਿ Punjab 'ਚ ਕਾਲੇ ਕੋਟ ਨਹੀਂ ਮਿਲਦੇ ਹੈਗੇ?
ਹੂੰ ਹੂੰ
Punjab 'ਚ ਚਿੱਟੇ ਬੂਟ ਵੀ ਮਿਲਦੇ ਨੇ, ਕਾਲੇ ਕੋਟ ਵੀ ਮਿਲਦੇ ਨੇ।
ਹੂੰ ਸੋ
ਠੀਕ ਹੈ ਜੀ। ਅਤੇ ਬਾਕੀ ਫਿਰ ਉਹਨਾਂ ਦੇ ਪੱਗਾਂ ਬੰਨੀਆਂ ਹੋਈਆਂ ਨੇ, ਜਿਹੜਾ ਦੂਜਾ ਬੱਚਾ ਉਹਦੇ ਵੀ ਪੱਗ ਬੰਨੀ ਹੁੰਦੀ ਹੈ, ਇਹਦੇ ਵੀ ਪੱਗ ਬੰਨੀ ਹੁੰਦੀ ਹੈਗੀ।
ਹੂੰ
ਚਲੋ ਠੀਕ ਆ, ਜਿਹੜਾ ਕਹਿੰਦੇ ਨੇ ਠੀਕ ਆ, ਅਸੀਂ ਤਾਂ ਮੰਨਦੇ ਆ ਵੀ ਠੀਕ ਆ, ਬੱਚੇ ਨੇ ਗਲਤੀ ਕਰੀ ਤੀ, ਉਹਨੂੰ ਕੋਰਟ ਸਜ਼ਾ ਦਿੰਦਾ, ਪਰ ਉਹਦਾ Encounter ਨਹੀਂ ਸੀ ਕਰਨਾ।
ਹੂੰ
ਅਸੀਂ ਵੀ ਉਹਨੂੰ ਇਹ ਗੱਲ ਪੁੱਛ ਲੈਂਦੇ ਵੀ ਬੱਚੇ ਤੈਂ ਇਹ ਕਰਿਆ ਕਿਉਂ ਆ,
ਹੂੰ ਹੂੰ।
ਵੀ ਤੈਨੂੰ ਦੁੱਖ ਕੀ ਤੀ?
ਵੀ ਕੀ ਇਹ ਦੁੱਖ ਆ ਪੁੱਤ ਤੈਨੂੰ, ਕਿਹੜੀ ਗੱਲੋਂ ਤੂੰ ਦੁਖੀ ਤੀ, ਕਿਉਂ ਤੈਂ ਪੈਸਿਆਂ ਵਾਸਤੇ ਕਰਿਆ, ਕਾਹਦੇ ਵਾਸਤੇ ਕਰਿਆ? ਅਸੀਂ ਵੀ ਇਹ ਗੱਲ ਉਹਨੂੰ ਪੁੱਛਦੇ।
ਨਹੀਂ, ਤੁਸੀਂ ਨਾ ਤੁਸੀਂ ਵੀਡੀਓ 'ਚ ਉਹਨਾਂ ਨੂੰ ਸਿੱਧਾ ਕਿਹਾ ਵੀ ਕਿਸੇ ਖ- ਅ, ਪੱਤਰਕਾਰ ਨੂੰ Interview ਦਿੰਦੇ ਹੋਏ ਵੀ ਉਹਨਾਂ ਦੇ ਵਿੱਚ ਹੱਥ ਆ।
ਹਾਂਜੀ ਹਾਂ, ਇਹ ਸਾਢੇ ਤਿੰਨ ਵਜੇ ਉਰੋਂ ਗਏ ਨੇ ਉੱਥੇ ਜੀ, ਰੱਖੜੇ ਪਹੁੰਚੇ ਨੇ ਜੀ।
ਹੂੰ ਹੂੰ।
ਉਹ ਤਾਂ ਲੋਕੇਸ਼ਨਾਂ ਦਾ ਪਤਾ ਲੱਗ ਜੂ, ਸਬੂਤ ਆ ਜਾਣਗੇ ਜੀ।
ਜਿੱਥੇ Encounter ਹੋਇਆ।
ਹਾਂਜੀ ਹਾਂ, ਉਹ ਤਾਂ ਲੋਕੇਸ਼ਨਾਂ ਤੋਂ ਪਤਾ ਲੱਗ ਜੇ।
ਹੂੰ
ਵਕੀਲ ਸਾਹਿਬ ਵੀ ਇਹੀ ਕਹਿੰਦੇ ਨੇ ਵੀ ਲੋਕੇਸ਼ਨਾਂ ਚੈੱਕ ਹੋਣਗੀਆਂ।
ਹੂੰ ਹੂੰ
ਹੂੰ, ਜੇ ਇਹ ਸਹੀ ਹੋਣਗੇ ਤਾਂ ਬਰੀ ਹੋ ਜਾਣਗੇ।
ਹੂੰ।
ਹੂੰ।
ਮਤਲਬ ਤੁਹਾਡੇ ਕੋਲ ਇਸ ਤਰ੍ਹਾਂ ਦੇ ਪੁਖਤਾ ਸਬੂਤ ਨੇ ਜਿਹੜਾ ਵਿੱਚ ਹੱਥ ਸਾਬਤ ਹੁੰਦਾ। ਹਾਂ।
ਹਾਂਜੀ ਹਾਂ, ਹਾਂਜੀ ਹਾਂ।
ਹੂੰ।
ਕੋਰਟ 'ਚ ਪੇਸ਼ ਕਰਾਂਗੇ ਅਸੀਂ, ਇੱਥੇ ਥੋੜ੍ਹਾ ਕਰਨੇ, ਕੋਰਟ 'ਚ ਪੇਸ਼ ਕਰਾਂਗੇ।
ਹਾਂਜੀ।
ਜੀ ਜੀ।
ਜਿਹੜਾ ਬੱਚੇ ਸਿਰ ਇਲਜ਼ਾਮ ਲਾਉਂਦੇ ਨੇ, ਬੱਚੇ ਨੂੰ ਤਿੰਨ ਕਮਾਊ ਤਾਂ ਅਸੀਂ ਇੱਥੇ ਬੈਠੇ ਤੇ ਸਾਨੂੰ ਦਿਹਾੜੀਦਾਰੇ ਮੰਨ ਲਵੇ, ਪੰਜ ਪੰਜ ਸੌ ਰੁਪਈਆ ਦਿਹਾੜੀ ਲੈਣ ਤਾਂ ਪੰਦਰਾਂ ਸੌ ਸਾਡਾ ਹੋ ਗਿਆ।
ਹੂੰ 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 ਹੂੰ
ਸਾਨੂੰ ਉਹ ਕਹਿੰਦੇ ਵੀ ਜ਼ਮੀਨ ਨਹੀਂ, ਅਸੀਂ ਗਰੀਬ ਬੰਦੇ ਹਾਂ।
ਹੂੰ
ਗਰੀਬ ਪੰਜ ਪੰਜ ਸੌ ਰੁਪਈਆ ਲਿਆਏ, ਪੰਦਰਾਂ ਸੌ ਹੋ ਗਿਆ। ਤਿੰਨ ਉਹ ਕਮਾਉਂਦੇ ਤੇ ਇੱਕ ਉਹਦੀ ਸੱਸ ਕਮਾਉਂਦੀ ਤੀ, ਇੱਕ ਉਹ ਲੜਕੀ ਕਮਾਉਂਦੀ ਤੀ, ਲੜਕੀ ਉਹਦੇ ਨਾਲ ਵੱਧ ਕਮਾਉਂਦੀ ਤੀ, ਇਹ ਮੁੰਡਾ ਉਹਦੇ ਨਾਲ ਵੱਧ ਕਮਾਉਂਦਾ ਤੀ।
ਹੂੰ ਹੂੰ।
ਤਿੰਨ ਤਿੰਨੇ ਕਮ ਹਾਂ ਤਿੰਨੇ ਕਮਾਊ ਇਹ ਤੇ ਦੋ
ਬਾਰੇ ਹੂੰ ਹੂੰ।
ਗਰੀਬ ਗਰੀਬ ਕਰਕੇ ਸਾਨੂੰ ਮਾਰਨਾ ਚਾਹੁੰਦੇ ਨੇ ਜੀ, ਗਰੀਬ ਕਹਿ ਕਹਿ ਕੇ ਮਾਰਨਾ ਚਾਹੁੰਦੇ ਨੇ ਸਾਨੂੰ।
ਦੋ
ਸਾਡੀ ਜ਼ਮੀਨ ਉਹਨਾਂ ਦੇ ਨਾਲ ਲੱਗਦੀ ਸੀ।
ਉਹ
ਉਹ ਤਾਂ ਕਹਿੰਦੇ ਸਾਨੂੰ ਖਤਰਾ, ਕਹਿੰਦੇ ਹੁਣ ਵੀ ਖਤਰਾ ਉਹਨਾਂ ਤੋਂ।
ਅਸੀਂ ਤਾਂ ਕੁਛ ਕਰਦੇ ਹੀ ਨਹੀਂ
ਸਾਡੇ
ਅਸੀਂ ਤਾਂ
ਨਾ, ਅਸੀਂ ਬੱਚਾ ਅਸੀਂ ਨਹੀਂ ਕੁਛ ਕਰਦੇ।
ਹੂੰ
ਅਸੀਂ ਤਾਂ ਜ਼ਮੀਨ ਵੀ ਇਸੇ ਮਾਰੇ ਠੇਕੇ 'ਤੇ ਦੇਤੀ ਵੀ ਉਹਨਾਂ ਨੇ ਮੱਥੇ ਨਹੀਂ ਲੱਗਣਾ ਜੀ।
ਹੂੰ
ਹੂੰ।
ਅਸੀਂ ਤਾਂ ਉਹ ਜ਼ਮੀਨ 'ਚ ਵੀ ਨਹੀਂ ਜਾਂਦੇ।
ਹੂੰ
ਸਾਡੇ ਤੋਂ ਕਾਹਦਾ ਖਤਰਾ? ਅਸੀਂ ਤਾਂ ਰੋਟੀ ਚੱਕ ਕੇ ਨਹੀਂ ਉੱਠ ਕੇ ਖਾ ਸਕਦੇ, ਸਾਡੇ ਤੋਂ ਕਾਹਦਾ ਖਤਰਾ?
ਹੂੰ
ਅਸੀਂ ਤਾਂ ਕਈ ਵਾਰ ਭੁੱਖੇ ਹੀ ਪੈਂਦੇ ਹਾਂ।
ਹੂੰ।
ਅਸੀਂ ਤਾਂ ਕਦੇ ਭੁੱਖੇ ਪੈਂਦੇ ਹਾਂ, ਜੇ ਪੱਕੀ ਹੁੰਦੀ ਆ ਕਈ ਵਾਰ ਖਾਧੀ ਨਹੀਂ ਜਾਂਦੀ, ਕਈ ਵਾਰ ਪਕਾਉਣ ਵਾਲੀ ਲੜਕੀ ਗਈ ਸਾਡੇ ਇਕੱਲੀ ਆ, ਕਈ ਵਾਰ ਇਹ ਤੋਂ ਵਿਚਾਰੀ ਤੋਂ ਪਕਾਈ ਨਹੀਂ
ਹੂੰ ਹੂੰ
ਸਾਨੂੰ ਤਾਂ ਸੁਨੇਹਾ ਆ ਜਾਂਦਾ ਕੋਈ
ਜਾਂਦੀ।
ਹੂੰ
ਨਾ ਕੋਈ, ਜਦੇ ਸਾਡੇ ਫੇਰ ਰੋਟੀ ਛੁੱਟ ਜਾਂਦੀ ਆ ਵੀ ਉਹ ਐਂ ਕਹਿੰਦੇ ਨੇ, ਐਂ ਕਹਿੰਦੇ ਨੇ। ਸਾਡੀ ਤਾਂ ਰੋਟੀ ਛੁੱਟੀ ਪਈ ਆ ਜੀ।
ਉਹ ਕਹਿੰਦੇ ਨੇ ਮਾਰਨ ਨੂੰ, ਅਸੀਂ ਤਾਂ ਮਰੇ ਹੋਏ ਹਾਂ, ਅਸੀਂ ਤਾਂ ਪਹਿਲਾਂ ਹੀ ਮਰੇ ਹੋਏ, ਅਸੀਂ ਉਹਨਾਂ ਨੂੰ ਕੀ ਮਾਰ ਲਾਂਗੇ।
ਮਾਰ ਦੇਣ ਸਾਨੂੰ। ਅਸੀਂ ਤਾਂ ਲਿਖ ਕੇ ਲਿਖੀ ਬੈਠੇ ਹਾਂ ਡਾਇਰੀਆਂ 'ਚ ਵੀ ਕਿਹਨੇ ਕਿਹਨੇ ਸਾਡੇ ਨਾਲ ਕੀਤਾ। ਅਸੀਂ ਤਾਂ ਨਾਂ ਲਿਖੀ ਬੈਠੇ ਜੇ ਸਾਨੂੰ ਕੁਛ ਹੁੰਦਾ ਅਸੀਂ ਉਹ ਡਾਇਰੀ ਇੱਕ ਦੋ ਬੰਦਿਆਂ ਨੂੰ ਫੋਟੋਆਂ ਵੀ ਭੇਜੀ ਜਾਂਦੇ ਹਾਂ ਜੀ। ਸਾਨੂੰ ਕੁਛ ਕਦੇ ਵੀ ਕੁਛ ਕਰਾ ਸਕਦੇ ਨੇ। ਅਸੀਂ ਤਾਂ
ਉਹ ਉਹ ਕਹਿੰਦੇ ਲੋੜ ਤੀ, ਕਹਿੰਦੇ ਪੈਸਿਆਂ ਦੀ, ਕਹਿੰਦੇ ਵਿਆਹ ਕਰਨਾ ਜਸਪ੍ਰੀਤ ਦਾ, ਗੱਡੀ ਦੇਣੀ ਤੀ, ਹੋਰ
ਵਿਆਹ ਕਰਨਾ ਜਦੋਂ
ਨਹੀਂ ਨਹੀਂ, ਲੋੜ ਤੁਸੀਂ ਦੱਸੋ ਵੀ ਪਹਿਲਾਂ ਅਸੀਂ ਕੁੜੀ ਦਾ ਵਿਆਹ ਕਰਿਆ ਉਹ ਤੋਂ ਫੜੇ ਤੇ,
ਖਰਚੇ ਸੀ। ਹੂੰ
ਕੁਛ ਨਹੀਂ।
ਕੁੜੀ ਦਾ ਵਿਆਹ ਕਰਿਆ ਉਹ ਤੋਂ ਫੜੇ ਤੇ, ਮੁੰਡਾ ਬਾਹਰ ਭੇਜਿਆ ਉਹ ਤੋਂ ਫੜੇ ਤੇ, ਮੁੰਡੇ 'ਤੇ ਲਾਇਆ ਪੱਚੀ ਤੀਹ ਲੱਖ ਰੁਪਈਆ ਅਸੀਂ ਉਹ ਤੋਂ ਫੜਿਆ ਤੀ, ਕੁੜੀ 'ਤੇ ਲਾਇਆ ਅਸੀਂ ਪੰਦਰਾਂ ਵੀਹ ਲੱਖ ਰੁਪਈਆ, ਵਧੀਆ ਵਿਆਹ ਕਰਿਆ ਤੀ ਉਹਨਾਂ ਨੇ, ਚੱਲਿਆ ਤੇ ਕੁਛ ਹੈ ਨਹੀਂ ਸੀਗਾ, ਉਹ ਇਹ ਤੋਂ ਫੜਿਆ ਤੀ।
ਹੂੰ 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 ਹੂੰ
ਹੈਂ, ਜਿਹੜੀ ਉਹ ਜ਼ਮੀਨ ਸਾਡੇ ਨਾਲ ਆ ਰਜਿਸਟਰੀ ਕਰਾਈ ਵੀ ਆ, ਉਹ ਕਾਹਤੇ ਹੋ ਗਈ ਫਿਰ? ਉਹ ਤਰਤਾਲੀ ਲੱਖ ਰੁਪਈਆ ਕਾਹਦਾ ਤੀ? ਉਹ ਸਾਡੇ ਨਾਲ ਉਹਨੇ ਉਹੀ ਕਰਾਤੀ।
ਦਸ ਤੋਲੇ ਸਿਉਣਾ ਵੀਰੇ ਮੇਰੇ ਲਈ ਮੇਰੀ ਨੂੰਹ ਜੋਗਾ ਹੈਗਾ। ਜਿਵੇਂ ਉਹ ਕਹਿੰਦਾ ਨਾ ਉਹਨਾਂ ਨੇ ਸਿਉਣਾ ਖਰੀਦਣਾ ਸੀ, ਚਲੋ ਆਪਾਂ ਇੱਕ ਅੱਧੀ ਚੀਜ਼ ਕਰਵਾ ਲੈਂਦੇ ਹਾਂ।
ਹੂੰ ਹੂੰ
ਦਸ ਤੋਲੇ ਸਿਉਣਾ ਮੇਰੀ ਨੂੰਹ ਜੋਗਾ ਮੇਰੇ ਲਵੇ ਹੈਗਾ, ਜਿਹੜਾ ਉਹ ਕਹਿੰਦਾ ਵੀ ਉਹਨਾਂ ਨੂੰ ਸਿਉਣੇ ਕਰਕੇ ਲੋੜ ਸੀਗੀ।
ਹੂੰ ਹੂੰ
ਕੀ ਗੱਲ ਫਿਰ ਲ- ਜੇ ਅਸੀਂ ਮੇਰੇ ਸਾਨੂੰ ਲੋੜ ਤੀ, ਫਿਰ ਅਸੀਂ ਉਹਨਾਂ ਦੀ ਜਵਾਕ ਚੱਕਣਾ ਸੀਗਾ? ਪਿੰਡ 'ਚ ਇਦੋਂ ਤਕੜੇ ਘਰ ਹੈਗੇ ਨੇ ਹੋਰ ਵੀ। ਇਹੀ ਨਹੀਂ ਇਕੱਲਾ ਤਕੜਾ।
ਮਤਲਬ ਕਹਿੰਦਾ ਤੁਹਾਡੇ ਕੋਲੇ ਇੱਕ ਤਰ੍ਹਾਂ ਦੇ ਪੁਖਤਾ ਸਬੂਤ ਹੈਗੇ ਨੇ ਜਿਹੜੇ ਤੁਸੀਂ ਉਹਨਾਂ ਨੂੰ ਮਤਲਬ ਇਹ ਚੀਜ਼ ਤੁਸੀਂ ਛੱਡ ਸਕਦੇ ਹੋ।
ਨਹੀਂ, ਅਸੀਂ ਅੱਗੇ ਜਵਾਕ ਚੱਕ ਚੱਕ ਕੇ ਵਿਆਹ ਕਰੇ ਨੇ। ਮੈਂ ਇਹ ਵੀ ਵਿਆਹ ਨਹੀਂ ਜਾਤਾ, ਮੇਰੇ ਕੋਲ ਕੁਛ ਨਹੀਂ ਤੀ।
ਹੂੰ ਹੂੰ
ਮੇਰੇ ਪਿਓ ਨੇ ਮੈਨੂੰ ਜ਼ਮੀਨ ਵੀ ਨਹੀਂ ਤੀ ਦਿੱਤੀ, ਉਹਨੂੰ ਪਤਾ।
ਹੂੰ
ਮੈਂ ਸਾਰਾ ਕੁਛ ਥਾਂ ਲਿਆ, ਮੈਂ ਕੁੜੀ ਵਿਆਹੀ, ਮੁੰਡਾ ਵਿਆਹਿਆ ਸੀ, ਜਵਾਕ ਚੱਕ ਚੱਕ ਕਰੇ ਨੇ।
ਹੂੰ
ਸਾਨੂੰ ਇੱਕ ਵੀ ਕਿਸੇ ਦੀ ਰੁਪਈਏ ਦੀ ਚੀਜ਼ ਚੱਕੀ ਦਿਖਾ ਦੇਣ ਪਿੰਡ 'ਚੋਂ।
ਹੂੰ
ਅਸੀਂ ਤਾਂ ਰੱਬ ਨਾਲ ਜੁੜੇ ਹਾਂ, ਰੱਬ ਨਾਲ ਜੁੜੇ ਰਹਾਂਗੇ।
ਤੁਹਾਡੀ ਹੁਣ ਇੱਕ ਤਰੀਕ ਕੋਰਟ 'ਚ ਪੈ ਗਈ, ਦੋਨਾਂ ਤਰ੍ਹਾਂ ਗਏ ਹੋ ਤੁਸੀਂ ਕੋਰਟ 'ਚ? ਇੱਕ ਤਰੀਕ ਜੱਜ ਸਾਹਿਬ ਦੀ, ਇੱਕ ਹਜੇ ਹੋ ਗਏ ਨਹੀਂ?
ਇਹ ਸਤਾਰਾਂ ਤਰੀਕ ਆ ਜੀ, ਸਤਾਰਾਂ ਜੁਲਾਈ ਆ ਹੁਣ ਜੀ।
ਹੂੰ ਤਰ੍ਹਾਂ ਜੁਲਾਈ ਆ।
ਹੂੰ।
ਹਾਂਜੀ।
ਹੂੰ ਸੋ ਬਾਕੀ ਜੀ ਦੋਹਾਂ ਤਰ੍ਹਾਂ ਦਾ ਜਿਹੜਾ ਕਿ ਕੋਲ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਕਿ ਚੱਲ ਰਿਹਾ ਹੈ, ਦੇਖਣਾ ਹੋਵੇਗਾ। ਇਹ ਉਹ ਜਿਹੜੀ ਧਿਰ ਹੈ ਭਵਕੀਰਤ ਕਿਡਨੈਪ ਬੱਚੇ ਵਾਲੀ, ਉਹ ਇਹਨਾਂ 'ਤੇ ਇਲਜ਼ਾਮ ਲਾ ਰਿਹਾ, ਤੇ ਇਹ ਜਸਪ੍ਰੀਤ ਵਾਲਾ ਧਿਰ ਹੈ ਜਿਹੜੀ ਕਿ ਬੱਚਾ ਐਨਕਾਊਂਟਰ 'ਚ ਮਾਰਿਆ ਗਿਆ, ਇਹ ਉਹਨਾਂ ਧਿਰ ਇਲਜ਼ਾਮ ਲਾ ਰਹੇ ਨੇ ਕਿ ਪੁਲਿਸ ਨਾਲ ਮਿਲ ਕੇ ਜਿਹੜਾ ਕਿ ਜਸਪ੍ਰੀਤ ਦਾ ਐਨਕਾਊਂਟਰ ਹੋਇਆ। ਸੋ ਦੇਖਣਾ ਹੋਵੇਗਾ ਕਿ ਮਾਨਯੋਗ ਕੋਰਟ ਇਸ 'ਤੇ ਕੀ ਜਿਹੜਾ ਕਿ ਫੈਸਲਾ ਸੁਣਾਉਂਦੀ ਹੈ ਤੇ ਕੀ ਤੱਥਾਂ ਦੇ ਸਬੂਤਾਂ ਦੇ ਆਧਾਰ 'ਤੇ ਨਿਕਲ ਕੇ ਸਾਹਮਣੇ ਆਉਂਦਾ ਹੈ। ਸਾਥੀ ਬਲਜੀਤ ਦੇ ਨਾਲ ਸੀਆਂ ਦਾ ਤੋਂ ਪਰਮੀਤ ਸੰਗਾਲਾ, ਧੰਨਵਾਦ ਜੀ।